ਅੱਜ ਜੀ ਅਸੀਂ ਕਾਰਪੋਰੇਸ਼ਨ ਦੇ ਵਿਹੜੇ ਵਿੱਚ ਖਲੋਤੇ ਹੋਏ ਆਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਨੂੰ ਲੈ ਕੇ। ਇਹਦੇ ਵਿੱਚ ਆਹ ਜਿਹੜੀ ਮੇਰੀ ਸੰਗਤ ਖਲੋਤੀ ਆ, ਇਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਭਾਰਤ ਸਰਕਾਰ ਨੂੰ ਦਿੱਲੀ ਚਿੱਠੀਆਂ ਭੇਜ ਕੇ ਮੰਗ ਕੀਤੀ ਸੀ ਕਿ ਸਾਨੂੰ ਸਾਡੇ ਪੈਸੇ ਨਹੀਂ ਪਾਏ ਜਾ ਰਹੇ, ਕਾਰਪੋਰੇਸ਼ਨ ਸਾਡੇ ਪੈਸੇ ਨਹੀਂ ਪਾ ਰਹੀ। ਇਹਦੇ ਵਿੱਚ ਇਹਨਾਂ ਨੂੰ ਚਿੱਠੀਆਂ ਦੇ ਵਿੱਚ ਅੱਜ ਸਾਨੂੰ ਜਵਾਬ ਮਿਲਿਆ ਹੈ ਕਿ ਪ੍ਰਧਾਨ ਮੰਤਰੀ ਦਫ਼ਤਰ ਤੋਂ ਇਹਨਾਂ ਨੂੰ ਕੱਲੇ ਕੱਲੇ ਨੂੰ ਫੋਨ ਆਇਆ ਹੈ ਕਿ ਤੁਸੀਂ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਜਾ ਕੇ ਕਮਰਾ ਨੰਬਰ 110 ਦੇ ਵਿੱਚ ਜਾ ਕੇ ਮਿਲੋ, ਅਸੀਂ ਅਫਸਰਾਂ ਨੂੰ ਫੋਨ ਕਰ ਦਿੱਤਾ ਆ ਤੇ ਤੁਹਾਡੇ ਕੰਮ ਜ਼ਰੂਰ ਹੋਣਗੇ। ਇਹ ਜਿਹੜੀ ਮੰਗ ਸੀ, ਲੰਮੇ ਸਮੇਂ ਤੋਂ ਚੱਲਦੀ ਆ ਰਹੀ ਸੀ। ਅਸੀਂ ਇਸ ਮੰਗ ਨੂੰ ਲੈ ਕੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਨੂੰ ਚਿੱਠੀ ਲਿਖੀ, ਜਿਸ ਚਿੱਠੀ ਦੇ ਵਿੱਚ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਨੇ ਤੇ ਆਰਡਰ ਤੇ ਕਰ ਦਿੱਤੇ। ਕਾਰਪੋਰੇਸ਼ਨ ਦੇ ਵਿੱਚ ਉਸ ਟਾਈਮ ਦੇ ਮੌਜੂਦਾ ਐਸਈ ਪੀ.ਕੇ. ਗੋਇਲ ਸਾਹਿਬ, ਜਿਹੜੇ ਹੀ ਐਸਈ ਰਿਟਾਇਰ ਹੋ ਗਏ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਜਵਾਬ ਦਿੱਤਾ ਕਿ ਇਹ ਸ਼ਹਿਰਾਂ ਦੇ ਵਿੱਚ ਯੋਜਨਾ ਨਹੀਂ ਚਲਾਈ ਜਾ ਰਹੀ। ਅਸੀਂ ਇਸ ਚੀਜ਼ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਿੱਠੀਆਂ ਹਰ ਸਰਕਾਰ ਨੂੰ ਲਿਖੀਆਂ, ਗਵਰਨਰ ਸਾਹਿਬ ਨੂੰ ਚਿੱਠੀਆਂ ਲਿਖੀਆਂ, ਮੁੱਖ ਮੰਤਰੀ ਨੂੰ ਚਿੱਠੀਆਂ ਲਿਖੀਆਂ, ਪ੍ਰਧਾਨ ਮੰਤਰੀ ਨੂੰ ਚਿੱਠੀਆਂ ਲਿਖੀਆਂ, ਜਿਸ ਦੀ ਬਦੌਲਤ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ੁਰੂ ਹੋਈ, ਜਿਸ ਦੇ ਵਿੱਚ 1.5 ਲੱਖ ਰੁਪਈਆ ਪ੍ਰਧਾਨ ਮੰਤਰੀ ਵੱਲੋਂ ਮਨਜ਼ੂਰ ਕੀਤਾ ਗਿਆ। ਸਮਾਂ ਪਾ ਕੇ ਇਹ ਯੋਜਨਾ 1,75,000 ਰੁਪਈਆ ਕੀਤੀ ਗਈ। ਅੱਜ ਜਦੋਂ ਅਸੀਂ ਅੱਜ ਤੋਂ 15 ਦਿਨ ਪਹਿਲਾਂ ਇਹੋ ਹੀ ਚਿੱਠੀਆਂ ਫੇਰ ਗਵਰਨਰ ਸਾਹਿਬ ਨੂੰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਨਰਿੰਦਰ ਮੋਦੀ ਜੀ ਨੂੰ, ਰਾਸ਼ਟਰਪਤੀ ਸਾਹਿਬ ਨੂੰ ਲਿਖੀਆਂ ਤੇ ਉਹਨਾਂ ਨੇ ਕਿਹਾ ਕਿ ਇਹ ਯੋਜਨਾ ਬੰਦ ਨਹੀਂ ਕੀਤੀ ਗਈ, ਇਹ 1.75 ਲੱਖ ਰੁਪਈਏ ਤੋਂ ਸਿੱਧੀ 2.5 ਲੱਖ ਰੁਪਈਆ ਕੀਤੀ ਗਈ ਹੈ, 2.5 ਲੱਖ ਰੁਪਈਆ ਕੀਤੀ ਗਈ ਹੈ। ਤੇ ਅਸੀਂ ਇਸ ਯੋਜਨਾ ਦੇ ਤਹਿਤ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਗਰੀਬਾਂ ਨੇ ਸੁਪਨਾ ਵੇਖਿਆ ਸੀ, ਉਹਨਾਂ ਦੀਆਂ ਪੱਕੀਆਂ ਛੱਤਾਂ ਹੋਣ ਦਾ ਸੁਪਨਾ ਵੇਖਿਆ ਸੀ, ਅੱਜ ਸੁਪਨਾ ਪੂਰਾ ਹੋਣ ਜਾ ਰਿਹਾ ਹੈ। ਤੇ ਮੈਂ ਇਸ ਟਾਈਮ ਅੰਮ੍ਰਿਤਸਰ ਦੇ ਮੇਅਰ, ਨਵੇਂ ਬਣੇ ਮੇਅਰ ਸਾਹਿਬ, ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਤੇ ਸਥਾਨਕ ਸਰਕਾਰ ਵਿਭਾਗ ਚੰਡੀਗੜ੍ਹ ਤੇ ਚੰਡੀਗੜ੍ਹ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਜੋ ਪ੍ਰਧਾਨ ਮੰਤਰੀ ਯੋਜਨਾ ਚਲਾਈ ਜਾ ਰਹੀ ਹੈ, ਉਹ ਗਰੀਬਾਂ ਤੱਕ ਪੂਰੇ ਜ਼ੋਰ ਸ਼ੋਰ ਦੇ ਨਾਲ ਪਹੁੰਚਾਈ ਜਾਵੇ ਤੇ ਗਰੀਬਾਂ ਨੂੰ ਇਹ ਲਾਭ ਜਿਹੜਾ ਦਿੱਤਾ ਜਾਵੇ। ਗਰੀਬਾਂ ਨੂੰ ਤੰਗ ਤੇ ਪਰੇਸ਼ਾਨ ਦਫ਼ਤਰਾਂ ਦੇ ਵਿੱਚ ਬਹੁਤੇ ਚੱਕਰ ਨਾ ਮਰਵਾਏ ਜਾਣ ਤੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਨੇਤਰਹੀਣ ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।